ਗਧਾ ਕੌਣ? ਇੱਕ ਦਿਨ ਸ਼ਾਹੀ ਦਰਬਾਰ ਵਿੱਚ ਬੈਠਦਿਆਂ ਬੀਰਬਲ ਦਾ ਪੱਦ ਨਿਕਲ ਗਿਆ। ਬਾਦਸ਼ਾਹ ਕਹਿਣ ਲੱਗਾ, "ਬੀਰਬਲ, ਤੂੰ ਨਿਰਾ ਖੋਤਾ ਹੈਂ।" ਬੀਰਬਲ: "ਨਹੀਂ ਹਜ਼ੂਰ, ਪਹਿਲਾਂ ਮੈਂ ਬੜਾ ਸਿਆਣਾ ਸਾਂ। ਕੁਝ ਚਿਰ ਤੋਂ ਖੋਤਿਆਂ ਦੀ ਸੰਗਤ ਨਾਲ ਅਕਲ ਜਾਂਦੀ ਰਹੀ ਹੈ।" ਇਸ ਸਮੇਂ ਬੀਰਬਲ ਸ਼ਾਹੀ ਤਖ਼ਤ ਦੇ ਨਾਲ ਹੀ ਕੁਰਸੀ 'ਤੇ ਬੈਠਾ ਹੋਇਆ ਸੀ। ਅਕਬਰ ਨੇ ਕੁਝ ਚਿਰ ਦੀ ਖ਼ਾਮੋਸ਼ੀ ਪਿੱਛੋਂ ਫਿਰ ਵਾਰ ਕੀਤਾ, "ਬੀਰਬਲ, ਧਰਮੋ-ਧਰਮੀ ਦੱਸੀਂ, ਤੇਰੇ ਤੇ ਗਧੇ ਵਿੱਚ ਕਿੰਨਾ ਫ਼ਰਕ ਹੈ?" ਬੀਰਬਲ ਆਪਣੀ ਤੇ ਮੁੱਲਾਂ ਦੀ ਕੁਰਸੀ ਦਾ ਫ਼ਾਸਲਾ ਮਾਪ ਕੇ ਕਹਿਣ ਲੱਗਾ। "ਹਜ਼ੂਰ, ਕੇਵਲ ਚਾਰ ਗਿੱਠਾਂ ਦਾ।" ਦਰਬਾਰ ਖ਼ਤਮ ਹੋਣ 'ਤੇ ਅਕਬਰ ਬੀਰਬਲ ਤੇ ਮੁੱਲਾਂ ਦੋ ਪਿਆਜ਼ਾ ਨੂੰ ਲੈ ਕੇ ਹਵਾਖੋਰੀ ਲਈ ਬਾਹਰ ਨਿਕਲ ਗਿਆ। ਬਾਹਰ ਗਰਮੀ ਸੀ। ਬੀਰਬਲ ਨੂੰ ਪਸੀਨਾ ਆ ਗਿਆ। ਉਹ ਆਪਣਾ ਕੋਟ ਲਾਹ ਕੇ ਮੋਢੇ 'ਤੇ ਸੁੱਟ ਲਿਆ। ਅਕਬਰ ਤੇ ਮੁੱਲਾਂ ਨੇ ਵੀ ਆਪਣੇ-ਆਪਣੇ ਚੋਗੇ ਉਤਾਰ ਕੇ ਬੀਰਬਲ ਦੇ ਮੋਢੇ 'ਤੇ ਸੁੱਟ ਦਿੱਤੇ। ਅਕਬਰ ਬਾਦਸ਼ਾਹ ਨੂੰ ਬੜੀ ਦੂਰ ਦੀ ਸੁੱਝੀ। ਉਹ ਕਹਿਣ ਲੱਗਾ, "ਬੀਰਬਲ, ਤੇਰੇ 'ਤੇ ਇਸ ਵੇਲੇ ਪੂਰੇ ਗਧੇ ਦਾ ਭਾਰ ਲੱਦਿਆ ਹੋਇਆ ਹੈ।" ਬੀਰਬਲ ਵਿੱਚੋਂ ਹੀ ਬੋਲ ਉੱਠਿਆ, "ਨਹੀਂ ਹਜ਼ੂਰ, ਦੋਹਾਂ ਦਾ। ਆਪ ਦੇ ਨਾਲ ਮੁੱਲਾ ਦੋ ਪਿਆਜ਼ਾ ਵੀ ਤਾਂ ਹਨ।" ਇਹ ਸੁਣ ਕੇ ਅਕਬਰ ਤੇ ਮੁੱਲਾ ਦੋ ਪਿਆਜ਼ਾ ਬੜੇ ਸ਼ਰਮਿੰਦੇ ਹੋਏ। ਤੁਰੇ ਜਾਂਦੇ, ਤੁਰੇ ਜਾਂਦੇ ਉਹ ਇੱਕ ਤਮਾਕੂ ਦੇ ਖੇਤ ਕੋਲ ਪੁੱਜੇ। ਬੀਰਬਲ ਨੂੰ ਤਮਾਕੂ ਖਾਣ ਦੀ ਆਦਤ ਸੀ ਤੇ ਅਕਬਰ ਮੁੱਲਾਂ ਦੋਵੇਂ ਤਮਾਕੂ ਨਹੀਂ ਖਾਂਦੇ ਸਨ। ਖੇਤ ਵਿੱਚ ਖੜੋਤਾ ਇੱਕ ਗਧਾ ਘਾਹ ਚਰ ਰਿਹਾ ਸੀ ਤੇ ਜਿੱਥੇ ਤਮਾਕੂ ਦਾ ਪੱਤਾ ਆਂਦਾ ਸੀ, ਉਹ ਪੱਤਾ ਛੱਡੀ ਜਾਂਦਾ ਸੀ। ਅਕਬਰ ਕਹਿਣ ਲੱਗਾ, "ਬੀਰਬਲ, ਤਮਾਕੂ ਕਿੰਨੀ ਬੁਰੀ ਵਸਤੂ ਹੈ। ਇਸ ਨੂੰ ਗਧੇ ਵੀ ਨਹੀਂ ਖਾਂਦੇ।" ਬੀਰਬਲ ਝੱਟ ਬੋਲਿਆ, "ਹਜ਼ੂਰ, ਇਹ ਗੱਲ 16 ਆਨੇ ਸੱਚ ਹੈ ਕਿ ਗਧੇ ਤਮਾਕੂ ਨਹੀਂ ਖਾਂਦੇ।"